ਜਿਸ ਜਗ੍ਹਾ 'ਤੇ ਖੜ੍ਹੇ ਹਾਂ, ਇਹ ਬਿਲਕੁਲ ਸਟੇਸ਼ਨ ਦੇ ਬਾਹਰ ਦਾ ਹਿੱਸਾ ਹੈ ਅਤੇ ਇਹ ਨਿਸ਼ਾਨੀ ਬਣੀ ਹੋਈ ਇੱਥੇ ਦੇ ਰੇਲਵੇ ਸਟੇਸ਼ਨ ਦੀ। ਆਹ ਰੇਲਵੇ ਸਟੇਸ਼ਨ ਨੂੰ ਅੱਜ ਕੱਲ੍ਹ ਕਹਿੰਦੇ ਆ ਰੇਲਵੇ ਸਟੇਸ਼ਨ ਸ੍ਰੀ ਫਤਿਹਗੜ੍ਹ ਸਾਹਿਬ। ਸੰਤਾਲੀ ਤੋਂ ਪਹਿਲਾਂ ਇਸ ਸਟੇਸ਼ਨ ਦਾ ਨਾਮ ਸੀ ਸਰਹਿੰਦ ਸ਼ਰੀਫ। ਸੰਤਾਲੀ ਤੋਂ ਪਹਿਲਾਂ ਸਰਹਿੰਦ ਸ਼ਰੀਫ ਸੀ ਅਤੇ ਅੱਜ ਕੱਲ੍ਹ ਇਹਨੂੰ ਕਹਿੰਦੇ ਆ ਰੇਲਵੇ ਸਟੇਸ਼ਨ ਫਤਿਹਗੜ੍ਹ ਸਾਹਿਬ। ਅਤੇ ਆਪਾਂ ਚੱਲਦੇ ਹਾਂ ਅੰਦਰ, ਦੇਖਦੇ ਹਾਂ ਰੇਲਵੇ ਸਟੇਸ਼ਨ ਵੀ। ਸ਼ਬੀਰ ਅਹਿਮਦ ਡੋਗਰ ਦਾ ਜਿਹੜੇ ਘਰ ਸੀ, ਉਹ ਵੀ ਇਸ ਏਰੀਏ ਦੇ ਵਿੱਚ ਸੀ। ਰੇਲਵੇ ਸਟੇਸ਼ਨ ਪਾਰ ਕਰਕੇ ਉਹਨਾਂ ਦੀਆਂ ਜ਼ਮੀਨਾਂ ਸੀ, ਉਹ ਵੀ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ। ਅਤੇ ਇੱਕ ਵਾਰੀ ਫੇਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਇਹ ਉਹ ਰੋਡ ਹੈ ਜਿਹੜਾ ਸਰਹੰਦ ਤੋਂ ਰੋਜ਼ਾ ਸ਼ਰੀਫ ਤੱਕ ਜਾਂਦਾ ਹੈ। ਇਹ ਉਹੀ ਰਸਤਾ ਹੈ ਪੁਰਾਣਾ। ਸੰਤਾਲੀ ਦੇ ਵੇਲੇ ਜਦੋਂ ਮਾਈਗ੍ਰੇਟ ਹੋ ਕੇ ਸ਼ਬੀਰ ਅਹਿਮਦ ਡੋਗਰ, ਇਹ ਉਹੀ ਏਰੀਆ ਹੈ ਸ਼ਬੀਰ ਅਹਿਮਦ ਡੋਗਰ ਦਾ। ਠੀਕ ਹੈ ਜੀ, ਇਹਨੂੰ ਪੁਰਾਣੀ ਸਰਹੰਦ ਕਹਿੰਦੇ ਅੱਜ ਕੱਲ੍ਹ। ਰੋਜ਼ਾ ਸ਼ਰੀਫ ਕਹਿੰਦੇ ਜਿਹਨੂੰ, ਮੁਜੱਦਦ ਅਲ ਅਫਸਾਨੀ ਦੀ ਖਾਨਗਾਹ ਹੈ ਜਿਹੜੀ, ਉਹ ਅੱਗੇ ਸਰਹੰਦ ਬਸੀ ਰੋਡ 'ਤੇ ਹੀ ਪੈ ਜਾਂਦੀ ਹੈ। ਅਤੇ ਇਹਦਾ ਸਾਹਮਣੇ ਜਦੋਂ ਇਹ ਰੋਡ ਚੜ੍ਹਦਾ ਤਾਂ ਸਾਹਮਣੇ ਪੈਂਦਾ ਹੈ ਗੇਟ ਬਾਬਾ ਬੰਦਾ ਸਿੰਘ ਜੀ ਬਹਾਦਰ ਅਤੇ ਨਾਲ ਹੀ ਗੁਰਦੁਆਰਾ ਸਾਹਿਬ। ਠੀਕ ਹੈ ਜੀ। ਅਤੇ ਇਹ ਸਟੇਸ਼ਨ ਸਰਹੰਦ ਸ਼ਰੀਫ ਸੰਤਾਲੀ ਤੋਂ ਪਹਿਲਾਂ ਅਤੇ ਅੱਜ ਕੱਲ੍ਹ ਰੇਲਵੇ ਸਟੇਸ਼ਨ ਫਤਿਹਗੜ੍ਹ ਸਾਹਿਬ। ਸੰਤਾਲੀ ਦੇ ਸਮੇਂ ਜਦੋਂ, ਉੱਨੀ ਸੌ ਸੰਤਾਲੀ ਦੇ ਸਮੇਂ ਜਦੋਂ ਨਾ ਸ਼ਬੀਰ ਅਹਿਮਦ ਡੋਗਰ ਆਪਣੇ ਇਸ ਸ਼ਹਿਰ ਦੇ ਵਿੱਚੋਂ ਰੋਜ਼ਾ ਸ਼ਰੀਫ ਗਏ ਸੀ ਤਾਂ ਉਹ ਇਹੋ ਰਸਤਾ ਸੀ। ਉਦੋਂ ਕੱਚਾ ਹੋਏਗਾ ਅਤੇ ਅੱਜ ਕੱਲ੍ਹ ਤਾਂ ਪੱਕੇ ਰੋਡ ਬਣੇ ਹੋਏ ਨੇ। ਇਸ ਰਸਤੇ ਤੋਂ ਹੀ ਉਹ ਰੋਜ਼ਾ ਸ਼ਰੀਫ, ਜਿਹਨੂੰ ਖਾਨਗਾਹ ਵੀ ਕਹਿੰਦੇ ਨੇ, ਉੱਥੇ ਗਏ ਸੀ। ਅਤੇ ਸਟੇਸ਼ਨ 'ਤੇ ਖੜ੍ਹੇ ਨੇ। ਸਟੇਸ਼ਨ ਦਾ ਨਾਂ ਹੈ ਸ੍ਰੀ ਫਤਿਹਗੜ੍ਹ ਸਾਹਿਬ। ਪੁਰਾਣਾ ਇਹਨੂੰ ਸਰਹੰਦ ਸ਼ਰੀਫ ਕਹਿੰਦੇ ਹੁੰਦੇ ਸੀ। ਠੀਕ ਹੈ ਜੀ। ਅਤੇ ਸਟੇਸ਼ਨ ਦਾ ਨਾਮ ਹੈ ਫਤਿਹਗੜ੍ਹ ਸਾਹਿਬ। ਅਤੇ ਇੱਧਰ ਇਹ ਰੇਲਵੇ ਲਾਈਨ ਚਲੀ ਜਾਂਦੀ ਹੈ ਕੁਰਾਲੀ, ਰੋਪੜ, ਨੰਗਲ, ਊਨਾ ਤੱਕ ਜਾਂਦੀ ਹੈ। ਹੁਣ ਊਨਾ ਵੀ ਕ੍ਰਾਸ ਕਰ ਗਿਆ, ਅੰਬ ਤੱਕ ਚਲੀ ਜਾਂਦੀ। ਠੀਕ ਹੈ ਜੀ। ਇਹ ਜਿਹੜੀ ਜ਼ਮੀਨ ਦੇਖ ਰਹੇ ਹੈ, ਇਹ ਸ਼ਬੀਰ ਅਹਿਮਦ ਡੋਗਰ ਦੇ ਪਰਿਵਾਰ ਦੀ ਹੁੰਦੀ ਸੀ। ਰੇਲਵੇ ਲਾਈਨ ਪਾਰ ਕਰਕੇ ਆਹ ਸਾਰੀ ਜ਼ਮੀਨ ਸ਼ਬੀਰ ਅਹਿਮਦ ਡੋਗਰ ਦੇ ਪਰਿਵਾਰ ਦੀ ਸੀ। ਅੱਜ ਕੱਲ੍ਹ ਤਾਂ ਨਵੀਆਂ ਕਲੋਨੀਆਂ ਬਣ ਗਈਆਂ, ਇਹ ਨਾਮ ਵੀ ਨਹੀਂ ਪਤਾ ਸਾਨੂੰ ਵੀ ਕਿਹੜੇ ਕਿਹੜੇ। ਹਾਂ, ਇੱਕ ਚੀਜ਼ ਮੈਂ ਤੁਹਾਨੂੰ ਦੱਸ ਦੇਣੀ ਚਾਹੁੰਦਾ, ਜਿੱਧਰ ਇਹ ਟਰੈਕਟਰ ਚੱਲ ਰਿਹਾ, ਅੱਗੇ ਕਲੋਨੀ ਹੈ ਨਵੀਂ, ਇਹਦੇ ਪਰਲੀ ਸਾਈਡ ਦੇ ਵਿੱਚ ਪਿੰਡ ਹੈ ਤਲਾਣੀਆਂ, ਤਲਾਣੀਆਂ ਪਿੰਡ ਹੈ ਉੱਧਰ। ਤੇ ਇੱਧਰ ਹੀ ਜਹਾਜ਼ ਹਵੇਲੀ ਹੈ। ਸਟੇਸ਼ਨ ਤੇ ਹੈ ਇਸ ਟਾਈਮ ਸਰਹਿੰਦ ਸ਼ਰੀਫ ਦਾ ਸਟੇਸ਼ਨ, ਤੇ ਸਰਹਿੰਦ ਸ਼ਰੀਫ ਦਾ ਸਟੇਸ਼ਨ ਤੇ ਸ੍ਰੀ ਫਤਿਹਗੜ੍ਹ ਸਾਹਿਬ ਦਾ ਸਟੇਸ਼ਨ ਇੱਕੋ ਨਾਮ ਹੈ ਜੀ। ਜਿਹੜਾ ਮੇਨ ਸਟੇਸ਼ਨ ਹੈ ਸਰਹੰਦ ਸ਼ਹਿਰ ਦਾ, ਉਹ ਇਸ ਤਰਫ ਹੈ, ਸਰਹੰਦ ਜੰਕਸ਼ਨ ਉਹਨੂੰ ਕਹਿੰਦੇ। ਇਹ ਹੈ ਜੋ ਸਟੇਸ਼ਨ ਜਿਸ ਤੇ ਮੈਂ ਖੜਿਆ ਸਰਹੰਦ ਸ਼ਰੀਫ ਦਾ, ਇਸ ਨੂੰ ਸਟੇਸ਼ਨ ਵੀ ਕਹਿੰਦੇ। ਇਹ ਫਤਿਹਗੜ੍ਹ ਸਾਹਿਬ ਦਾ ਸਟੇਸ਼ਨ ਕਹਿੰਦੇ ਅੱਜ ਕੱਲ੍ਹ। ਸੰਤਾਲੀ ਤੋਂ ਬਾਅਦ, ਸੰਤਾਲੀ ਤੋਂ ਪਹਿਲਾਂ ਸਰਹੰਦ ਸ਼ਰੀਫ ਸੀ। ਸਮੇਂ ਦੇ ਨਾਲ ਬਹੁਤ ਕੁਝ ਬਦਲ ਗਿਆ। ਤੁਸੀਂ ਦੇਖ ਸਕਦੇ ਹੋ ਜ਼ਮੀਨਾਂ ਸ਼ਬੀਰ ਅਹਿਮਦ ਡੋਗਰ ਦੇ ਪਰਿਵਾਰ ਦੀਆਂ। ਮੈਂ ਖੜਿਆ ਪੁਰਾਣੀ ਸਰਹੰਦ ਦੇ ਵਿੱਚ, ਤੇ ਇੱਕ ਤੁਸੀਂ ਇਹ ਪੁਰਾਣਾ ਮਕਾਨ ਦੇਖ ਰਹੇ ਹੋ, ਇਹ ਹੈ ਪੁਰਾਣਾ, ਠੀਕ ਹੈ ਜੀ, ਸੰਤਾਲੀ ਤੋਂ ਪਹਿਲਾਂ ਦਾ। ਇਹਨੂੰ ਸਾਧਨੇ ਕਸਾਈ ਦਾ ਘਰ ਕਿਹਾ ਜਾਂਦਾ ਜੀ। ਠੀਕ ਹੈ। ਸਰਕਾਰ ਨੇ ਸੰਭਾਲ ਕੀਤੀ ਵੀ ਇਸ ਦੀ। ਠੀਕ ਹੈ ਜੀ। ਪੰਜਾਬ ਸਰਕਾਰ ਨੇ ਆਪਣੇ ਅੰਡਰ ਲੈ ਲਿਆ ਵਾ ਇਹ, ਤੇ ਇਹਨੂੰ ਕੋਈ ਵੀ ਬੰਦਾ ਨੁਕਸਾਨ ਨਹੀਂ ਪਹੁੰਚਾ ਸਕਦਾ। ਹਾਂ, ਬਹੁਤ ਸੋਹਣਾ ਮਹਿਲ ਟਾਈਪ ਬਣਾਇਆ ਵਾ। ਤੇ ਮੈਂ ਪਤਾ ਕੀਤਾ ਜੀ, ਇਹਦੇ ਵਿੱਚ ਦੋ ਖੂਹ ਹੈ ਜੁੜਵੇਂ।